ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਦੇ ਜਾਣੇ ਤਾਂ ਵੀ ਬਹੁਤ ਉੱਚੀ ਨਾ ਬੋਲਦੀ ਹੈ, ਮੈਨੂੰ ਕਹਿ ਦਿੰਦੇ ਆਵਾਜ਼ ਤੁਹਾਡੀ ਘੱਟ ਆਉਂਦੀ ਆ। ਤੇ ਸਵੇਰ ਦਾ ਟਾਈਮ ਹੈ ਜੀ, ਅੱਠ ਵੱਜਣ 'ਚ ਪੰਜ ਮਿੰਟ ਰਹਿੰਦੇ ਆ ਤੇ ਆਪਾਂ ਉਧਰਲਾ ਕੰਮ ਨਿਬੇੜਤਾ ਰਸੋਈ ਵਾਲਾ ਸਾਰਾ, ਕਿਉਂਕਿ ਅੱਜ ਸਪਰੇਅ ਕਰਨੀ ਸੀ। ਤੇ ਫਿਰ ਮੈਂ ਉਧਰ ਰੋਟੀ ਟੁੱਕ ਲਾ ਕੇ ਦੇਣ ਲੱਗ ਗਈ, ਉਧਰਲਾ ਨਿਬੇੜਨ ਲੱਗ ਗਈ। ਤੇ ਹੁਣ ਆਏ ਆਪਾਂ ਪਸ਼ੂਆਂ ਦੇ ਵਿੱਚ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਖੜੀਆਂ, ਉਹਨਾਂ ਦੀਆਂ ਮੈਂ ਧਾਰਾਂ ਚੋਣੀਆਂ ਸੀਗੀਆਂ ਤੇ ਇਹਨਾਂ ਨੂੰ ਕਰਤਾ ਪਾਸੇ। ਪੱਠੇ ਇਹਨਾਂ ਨੇ ਸਾਰੀਆਂ ਨੇ ਖਾ ਲਏ ਆ। ਤੇ ਹੁਣ ਇਹ ਤਾਵਲੀਆਂ ਵੀ ਸਾਨੂੰ ਨਵਾ ਪਿਆ ਕੇ ਅੰਦਰ ਕਾਹਤੋਂ ਨਹੀਂ ਬੰਨ੍ਹਦੀ ਤੂੰ? ਤੇ ਸਾਰੀਆਂ ਗੇੜੇ ਤੇ ਗੇੜਾ ਲਈ ਜਾਂਦੀਆਂ, ਝਾਕਦੀਆਂ ਮੇਰੇ ਮੂੰਹ ਵੱਲ ਵੀ ਆ ਜਾ ਛੇਤੀ। ਤੇ ਇੱਧਰ ਆਪਾਂ ਹੁਣ ਨਵਾ ਕੇ ਇਹਨਾਂ ਨੂੰ ਬੰਨਾਂਗੇ। ਆਹ ਮੱਝ ਆ ਜੀ ਉਹ ਵਿਚਾਰੀ ਜਿਹਦੇ ਬੱਚੇ ਨਹੀਂ ਬਚਦੇ। ਵੇਖੋ ਇੱਧਰ ਤੁਹਾਨੂੰ ਦਿਖਾਵਾਂ ਰੋਂਦੀ, ਬਹੁਤ ਰੋ ਕੇ ਹਟੀ ਆ ਵਿਚਾਰੀ ਇਹ। ਰੋ ਰੋ ਕੇ ਇਹਨੇ ਬੁਰਾ ਹੀ ਹਾਲ ਕੀਤਾ ਵਾ ਆਪਦਾ, ਹੰਝੂ ਸਿੱਟੀ ਜਾਂਦੀ ਹੈ। ਕੋਈ ਨਹੀਂ ਪਤਾ। ਤੇ ਇੱਧਰ ਆਪਾਂ ਇੱਥੇ ਇਹ ਰਾਤ ਅੰਦਰ ਬੰਨ੍ਹ ਦਿੰਨੇ ਆ ਇਹਨੂੰ ਕੱਲੀ ਨੂੰ। ਇੱਥੇ ਸੀ, ਇੱਥੇ ਆਪਾਂ ਜਿਹੜੇ ਦੇ ਦੋ ਫੋਸ ਸੀਗੇ ਗੋਹਾ ਚੱਕ ਕੇ ਸਾਫ਼ ਕਰਤਾ। ਅੱਜ ਕੰਮ ਵਾਲੀ ਵੀ ਨਹੀਂ ਆਈ ਹਜੇ। ਇੱਥੇ ਇਹਨੂੰ ਨਵਾ ਪਿਆ ਕੇ ਬੰਨ੍ਹ ਦਾਂਗੇ। ਤੇ ਇੱਧਰੋਂ ਸ਼ਾਮ ਨੂੰ ਸਿੱਟ ਗਈ ਸੀਗੀ ਗੋਹਾ ਸੁੰਬਰ ਸੂਰ ਕੇ, ਅੰਦਰ ਆਪਣਾ ਸਾਫ਼ ਹੈ ਜੀ। ਤੇ ਹੁਣ ਆਪਾਂ ਨਵਾ ਨਵਾ ਕੇ ਸਾਰੇ ਇੱਥੇ ਬੰਨ੍ਹ ਦਾਂਗੇ। ਆਹ ਦੋਵੇਂ ਨਿੱਕੇ ਅੰਦਰ ਕਰਤੇ ਆ ਪਾਣੀ ਪਿਆ ਕੇ, ਤੇ ਦੂਜੇ ਆਪਾਂ ਸਾਰੇ ਨਵਾ ਕੇ ਅੰਦਰ ਬੰਨ੍ਹਦੇ ਆ। ਪੱਖੇ ਪੁੱਖੇ ਚਲਾਉਣੇ ਆ ਜੀ ਇਹਨਾਂ ਦੇ ਉੱਪਰ ਤੇ ਇਹ ਆਪਦੇ ਰੈਸਟ ਕਰਨ। ਪੱਠੇ ਡੱਕੇ ਖਾ ਲਏ ਇਹਨਾਂ ਨੇ। ਇੱਧਰ ਥੋੜ੍ਹੀ ਜਿਹੀ ਤੂੜੀ ਜ਼ਿਆਦੇ ਪੈ ਗਈ, ਅੱਜ ਸੁਬਾਹ ਹਨੇਰਾ ਸੀਗਾ, ਰਾਤ ਹਨੇਰੇ ਪੱਠੇ ਪਾਏ, ਮੈਨੂੰ ਪਤਾ ਨਹੀਂ ਲੱਗਿਆ। ਜਿਹੜਾ ਉਹ ਹਰਾ ਪਿਆ ਤੇ ਉਹ ਆਪਾਂ ਇਹਦੇ ਤੂੜੀ ਦੇ ਵਿੱਚ ਰਲਾ ਦਾਂਗੇ ਤੇ ਖਾ ਕੇ ਬਹਿ ਜਾਣਗੀਆਂ ਜੀ। ਫਿਰ ਢਾਈ ਤਿੰਨ ਚਾਰ ਵਜੇ ਤੱਕ ਕੋਈ ਲੋੜ ਨਹੀਂ ਜੀ। ਆਪਾਂ ਦੁਬਾਰਾ ਫੇਰ ਬਰਾਂਡਾ ਸੁੰਬਰਤਾ ਸੀਗਾ ਤੇ ਸੁੰਬਰ ਕੇ ਇਹਨਾਂ ਨੂੰ ਨਵਾ ਪਿਆ ਕੇ ਬੰਨ੍ਹਤਾ, ਉਹਨੂੰ ਨਵਾ ਪਿਆ ਕੇ ਬੰਨ੍ਹਤਾ, ਉਹ ਖੜ੍ਹੀ ਆ। ਤੇ ਉੱਧਰ ਆਪਾਂ ਨਵਾ ਕੇ ਉਹਨੂੰ ਖੜ੍ਹੀ ਕਰੇ ਆਏ ਆ, ਕਿਉਂਕਿ ਉਹਦਾ ਪਿੰਡਾ ਜਿਹਾ ਨੁੱਚੜ ਜੂਗਾ, ਅੰਦਰੋਂ ਗਿੱਲਾ ਨਾ ਹੋਊਗਾ ਥਾਂ। ਤੇ ਉੱਧਰ ਗੋਹੇ ਦੀਆਂ ਢੇਰੀਆਂ ਲਾਤੀਆਂ ਆਪਾਂ, ਅੱਜ ਉਹ ਆਈ ਨਹੀਂ, ਚੱਲ ਕੋਈ ਨਹੀਂ, ਅਗਲੇ ਨੂੰ ਵੀ ਕੰਮ ਹੋ ਸਕਦਾ ਵਾ। ਤੇ ਆਹ ਬਸ ਦੋ ਰਹਿ ਗਈਆਂ ਆਹਾ, ਤੇ ਉਹ ਉਹਨਾਂ ਨੂੰ ਨਵਾ ਕੇ ਅੰਦਰ ਕਰਕੇ ਤੇ ਫਿਰ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ। ਤੇ ਆਹ ਹਰੇ ਮੈਂ ਤਾਂ ਨਹੀਂ ਪਾਏ, ਜੇ ਮੈਂ ਪਹਿਲਾਂ ਇਹਨੂੰ ਇਕੱਠੇ ਕਰਕੇ ਪਾ ਦਿੰਦੀ ਤੇ ਇਹਨਾਂ ਨੇ ਮੁੜ ਕੇ ਪਾਣੀ ਨਹੀਂ ਪੀਣਾ ਗਾ ਤੇ ਪੱਠਿਆਂ ਦੀ ਤਾਂਘ ਕਰਨਾ ਹੀ ਆ, ਤਾਂ ਕਰਕੇ ਨਹੀਂ ਇਹ ਪਾਏ ਜੀ। ਆਪਾਂ ਤੂੜੀ ਇਕੱਠੀ ਕਰਕੇ ਆਹ ਸਾਰੀ ਤੇ ਉਹ ਹਰਾ ਪਾ ਕੇ ਤੇ ਇਹਨਾਂ ਦੋਵਾਂ ਨੂੰ ਵੀ ਨਵਾ ਪਿਆ ਕੇ ਅੰਦਰ ਕਰਕੇ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ। ਠੀਕ ਹੈ ਜੀ।
ਲਓ ਜੀ, ਆਪਾਂ ਨਵਾ ਪਿਆ ਕੇ ਸਾਰੇ ਪਸ਼ੂ ਬੰਨ੍ਹਤੇ ਅੰਦਰ, ਤੇ ਇਹਨੂੰ ਕੱਚੇ ਥਾਂ ਤੇ ਤਾਂ ਬੰਨੀਦਾ ਜੀ ਕਿਉਂਕਿ ਇਹਦੇ ਅੰਦਰ ਗੋਲੀਆਂ ਰੱਖੀਆਂ, ਸਫਾਈ ਚੱਲਦੀ ਹੈ ਇਹਦੀ, ਹੈ ਨਾ, ਤੇ ਥੋੜ੍ਹਾ ਜਿਹਾ ਗੰਦ ਮੰਦ ਸਿੱਟਦੀ ਰਹਿੰਦੀ ਹੈ। ਤੇ ਜੇ ਪੱਕੇ ਥਾਂ ਤੇ ਬੰਨ੍ਹਦੇ ਆ ਆਪਾਂ ਸੁੱਕ ਪਾ ਕੇ ਵੀ, ਤੇ ਚੱਟਦੀ ਆ, ਇਹਨੂੰ ਐਂ ਲੱਗਦਾ ਵੀ ਮੇਰੇ ਪਿੱਛੋਂ ਵੀ ਯਾਨੀ ਕਿ ਮੇਰਾ ਬੱਚਾ ਆਊਗਾ। ਇਹਨੂੰ ਐਂ ਬਸ ਥਾਂ ਹੀ ਸੁੰਘੀ ਜਾਂਦੀ, ਥਾਂ ਹੀ ਸੁੰਘੀ ਜਾਂਦੀ ਆ, ਤੇ ਇਹਨੂੰ ਐਂ ਲੱਗਦਾ ਵੀ ਕੁਛ ਨਿਕਲੂਗਾ, ਮੇਰਾ ਬੱਚਾ ਆਊਗਾ, ਹਜੇ ਇਸ ਵੇਟ ਦੇ ਵਿੱਚ ਆ। ਤੇ ਇਹਨਾਂ ਨੂੰ ਆਪਾਂ ਪੱਠੇ ਪਾ ਤੇ ਜੀ ਚੱਕ ਕੇ ਸਾਰੇ ਅੱਡਾ ਹੂੰਝ ਕੇ ਇੱਧਰ ਇਹ ਖਾਈ ਜਾਂਦੀਆਂ। ਤੇ ਇਹ ਵਿਚਾਰੀ ਹੁਣ ਖੜ੍ਹੀ ਹੈ, ਇਹਨੂੰ ਯਕੀਨ ਆ ਵੀ ਇਹ ਮੈਨੂੰ ਕੁਛ ਪਾਊਗੀ। ਤੇ ਇਹਨੂੰ ਆਪਾਂ ਹੁਣ ਪਾਉਣੇ ਆ ਗਲਕੰਦ ਜੀ, ਤੇ ਉਸ ਤੋਂ ਬਾਅਦ ਫਿਰ ਕਾੜ੍ਹੇ ਸਟਾਰਟ ਕਰਾਂਗੇ। ਪਹਿਲਾਂ ਚਾਰ ਪੰਜ ਦਿਨ ਗਲਕੰਦ ਪਾ ਦਈਏ ਜੀ। ਇਹ ਪੱਠੇ ਖਾ ਰਹੀਆਂ, ਪੱਖੇ ਆਪਾਂ ਚਲਾ ਤੇ ਆ ਤੇ ਇਹ ਪੱਠੇ ਖਾ ਕੇ ਜਾਣਗੀਆਂ ਬਹਿ। ਤੇ ਆਪਾਂ ਇੱਧਰਲਾ ਨਿਬੇੜ ਲਿਆ, ਉੱਧਰ ਆਪਣੇ ਦਵਾਈ ਬੂਟੀ ਵਾਲੇ ਹਜੇ ਪਏ ਆ ਡੱਬੇ, ਉਹ ਬਾਅਦ 'ਚ ਆਪਾਂ ਸਾੜਾਂਗੇ ਜਾਂ ਸਿੱਟ ਦਾਂਗੇ। ਤੇ ਵੇਖੋ ਜੀ, ਤਾਂਘ ਕਰਦੀ ਵੀ ਮੇਰਾ ਬੱਚਾ ਕਿਤੇ ਜਾਂ ਮੇਰੇ ਵੱਲ ਝਾਕਦੀ ਹੈ, ਮੈਨੂੰ ਕੁਛ ਨਾ ਕੁਛ ਪਾਊਗੀ ਜ਼ਰੂਰ, ਤੇ ਆਰਾਮ ਨਾਲ ਖੜ੍ਹੀ ਆ। ਚਲੋ ਜੀ, ਆਪਾਂ ਇਹਨੂੰ ਗੁਲਕੰਦ ਪਾ ਦਈਏ ਤੇ ਥੋੜ੍ਹੀ ਟਾਈਮ ਥੋੜ੍ਹੇ ਟਾਈਮ ਬਾਅਦ ਗੱਲ ਕਰਦੇ ਹਾਂ। ਲਓ ਜੀ, ਆਪਾਂ ਪਸ਼ੂਆਂ ਦੇ ਸਾਰੇ ਕੰਮ ਧੰਦੇ ਨਿਬੇੜ ਲਏ ਆ ਤੇ ਨਵਾ ਪਿਆ ਕੇ ਬੰਨ੍ਹਤਾ, ਗੋਹਾ ਇਕੱਠਾ ਕਰਤਾ ਤੇ ਪੱਠਾ ਡੱਕਾ ਪਾਤਾ ਤੇ ਉਹਨੂੰ ਵੀ ਪਾਇਆ, ਗਲਕੰਦ ਪਾਈ ਆ ਤੇ ਥੋੜ੍ਹੀ ਜਿਹੀ ਉਹਦੀ ਦਵਾਈ ਹੁੰਦੀ ਉਹ ਵਿੱਚ ਪਾਈ, ਉਹਨੇ ਅੱਧੀ ਕੁ ਤਾਂ ਖਾ ਲਈ ਤੇ ਦੂਜੀ ਹੁਣ ਖੜ੍ਹੀ ਆ, ਮੂੰਹ ਵੱਲ ਝਾਕਦੀ ਆ। ਚਲੋ ਜੀ, ਥੋੜ੍ਹੀ ਜਿਹੀ ਗੌਰ ਕਰ ਲਾਂਗੇ ਵੀ ਡੋਲੇ ਨਾ, ਹੋਰ ਤਾਂ ਕੋਈ ਗੱਲ ਨਹੀਂ, ਨਹੀਂ ਤਾਂ ਪਈ ਰਹੂਗੀ ਮੂਹਰੇ, ਹੌਲੀ ਹੌਲੀ ਸਾਰੀ ਦਿਹਾੜੀ 'ਚ ਖਾ ਲੂਗੀ। ਤੇ ਬਾਕੀ ਜੀ ਦਿਨਾਂ ਦਾ ਕਾਫੀ ਫਰਕ ਪੈ ਗਿਆ ਹੁਣ, ਗਰਮੀ ਨਹੀਂ ਲੱਗੀ ਕੰਮ ਕਰਦਿਆਂ ਨੂੰ, ਵਧੀਆ ਰਿਹਾ ਮੌਸਮ ਤੇ ਸੋਹਣੇ ਦਿਨ ਆ ਗਏ ਆ। ਤਰੇਲ ਜਿਹੀ ਪੈਣ ਲੱਗ ਗਈ ਆ, ਧੁੰਦ ਹੁੰਦੀ ਆ, ਜਾਲਾ ਪਾ ਲਿਆ ਮੱਕੜੀ ਨੇ ਝੋਨੇ ਤੇ, ਹੈ ਨਾ, ਮੱਛਰ ਘੱਟ ਜੂਗਾ। ਤੇ ਸਪਰੇਆਂ ਬਾਕੀ ਹੋਣ ਲੱਗ ਗਈਆਂ ਤਾਂ ਵੀ ਕਾਫੀ ਫਰਕ ਪੈ ਗਿਆ। ਥੋੜ੍ਹੀਆਂ ਜਿਹੀਆਂ ਪਸ਼ੂਆਂ ਵਾਲੀਆਂ ਮੱਖੀਆਂ ਕਿਤੇ ਕਿਤੇ ਪਸ਼ੂਆਂ ਨੂੰ ਤੰਗ ਕਰਦੀਆਂ। ਤੇ ਇਹੀ ਗੱਲਾਂ ਬਾਤਾਂ ਸੀ ਜੀ। ਤੇ ਹੁਣ ਆਪਾਂ ਵੀ ਆਪਦਾ ਫਰੈਸ਼ ਹੋ ਜਾਈਏ, ਰੋਟੀ ਪਾਣੀ ਖਾ ਲਈਏ ਤੇ ਕਰ ਲਈਏ ਕੋਈ ਹੋਰ ਕੰਮ ਧੰਦੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੇ ਮੇਰੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਜਿਨ੍ਹਾਂ ਦਾ ਕੀਤਾ, ਬਹੁਤ ਬਹੁਤ thank you ਜੀ, ਬਹੁਤ ਬਹੁਤ ਸ਼ੁਕਰੀਆ ਜੀ। ਓਕੇ ਜੀ, ਠੀਕ ਆ ਜੀ, ਸਭ ਦਾ ਧੰਨਵਾਦ ਆ ਤੇ ਚਲੋ ਮਿਲਦੇ ਆ ਹੋਰ ਨਵੀਂ ਵੀਡੀਓ ਦੇ ਨਾਲ। ਤੇ thank you for watching my full video. Okay ਜੀ।